ਮਤਲਬ ਇਹ ਵੀ ਸੀਐਮ ਪੀਐਮ ਤੋਂ ਘੱਟ ਨਹੀਂ ਹੁੰਦਾ ਜਿਹੜਾ ਪ੍ਰਾਈਜ਼ ਹੈ। ਤੇ ਯਾਨੀ ਕਿ ਇੱਕ ਤਰ੍ਹਾਂ ਦੇ ਡਿਪਟੀ ਸੀਐਮ ਤਾਂ ਬਣ ਹੀ ਗਏ ਆ, ਅੱਧੇ ਕਰੋੜ ਦੇ ਮਾਲਕ ਬਣੇ ਆ ਜੀ, ਅੱਧੇ ਕਰੋੜ ਦੇ। ਆ ਮੈਂ ਤੁਹਾਨੂੰ ਰਿਜ਼ਲਟ ਦਿਖਾ ਦਾਂ ਜੀ।
ਤਾਂ ਰੂਪਚੰਦ ਲਾਟਰੀ ਵਾਲੇ ਦੇ ਕੋਲ
ਸਰ, ਆਹ ਟਿਕਟ ਸੀਗੀ ਜਿਹਦੇ ਤੇ ਪ੍ਰਾਈਜ਼ ਆਇਆ ਜੀ, ਆ ਤੁਸੀਂ ਦੇਖ ਸਕਦੇ ਹੋ, 737470, 737470 ਏ ਸੀਰੀਜ਼ ਵਿੱਚ। ਮੋਦੀ ਸਾਹਿਬ ਨੇ ਧਾਰਾ ਲਾਈ ਸੀਗੀ, 370 ਤੋੜੀ ਸੀਗੀ ਜਿਹੜੀ ਜੰਮੂ ਕਸ਼ਮੀਰ ਵਾਲੀ, ਲੇਕਿਨ ਰੂਪਚੰਦ ਲਾਟਰੀ ਵਾਲਿਆਂ ਨੇ 470 ਧਾਰਾ ਤੋੜੀ ਹੈ ਜੀ, 470। ਕਿਹਨਾਂ ਨੇ ਤੋੜੀ ਹੈ? ਆਹਲ ਬੋਦਲੇ ਵਾਲਿਆਂ ਨੇ ਤੋੜੀ ਹੈ ਜੀ। ਆਹਲ ਬੋਦਲਾ ਪਿੰਡ ਫਾਜ਼ਿਲਕਾ ਦਾ ਜਿਹੜਾ ਮਸ਼ਹੂਰ ਪਿੰਡ ਹੈ, ਉੱਥੋਂ ਦੇ ਵਿਜੇਤਾ ਬਣੇ ਆ ਸਾਡੇ ਗਗਨ ਜੀ। ਅੱਜ ਆਹ ਕਰਮਾਂ ਵਾਲੀ ਟਿਕਟ ਲੈ ਕੇ ਆਏ ਆ ਜੀ ਸਾਡੇ ਕੋਲ। ਅੱਜ ਇਹਨਾਂ ਦਾ ਜਿਹੜਾ ਕੀਤਾ ਜਾ ਰਿਹਾ ਹੈ ਸਵਾਗਤ, ਉਹ ਦੇਖੋ ਜੀ, ਆ ਨੋਟ ਵਾਰ ਕੇ 5-500 ਦੇ ਨੋਟ ਵਿਆਹ ਤੋਂ ਪਹਿਲਾਂ ਹੀ। ਪਰਮਾਤਮਾ ਏਦਾਂ ਹੀ ਇਹਨਾਂ ਦੇ ਨੋਟਾਂ ਦੀ ਬੌਛਾਰ ਕਰਦਾ ਰਹੇ ਜੀ, ਸਾਰੀ ਜ਼ਿੰਦਗੀ ਇਹ ਖੁਸ਼ੀਆਂ ਮਾਣਨ ਤੇ ਅਸੀਂ ਦੁਆ ਕਰਦੇ ਹਾਂ ਵੀ ਏਦਾਂ ਹੀ ਸਿਲਸਿਲਾ ਚੱਲਦਾ ਰਹੇ ਜੀ। ਅੱਧਾ ਕਰੋੜ ਰੁਪਇਆ ਹੈ ਜੀ, ਅੱਧਾ ਕਰੋੜ।
ਤਾਂ 5-500 ਦੇ ਨੋਟਾਂ ਦੇ ਨਾਲ ਜੋ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ, ਬਾਰਿਸ਼ ਕੀਤੀ ਜਾ ਰਹੀ ਹੈ ਨੋਟਾਂ ਦੀ।
ਬਰਸਾਤ।
ਨੋਟਾਂ ਦੀ।
ਉਹ ਕਹਿੰਦੇ ਆ ਨਾ ਜੀ, ਇਹ ਤਾਂ ਜਦੋਂ ਅਸੀਂ ਇਹਨਾਂ ਨੂੰ ਦੱਸਿਆ ਤਾਂ ਇਹਨਾਂ ਨੂੰ ਇੰਨਾ ਚਾਅ ਚੜ੍ਹ ਗਿਆ, ਜਿਵੇਂ ਉਹ ਕਹਿੰਦੇ ਆ, ਅੱਜ ਰਲ ਕੇ ਗੁਜ਼ਾਰਾਂਗੇ ਰਾਤ, ਅੱਲਾ ਕਰੇ ਦਿਨ ਨਾ ਚੜ੍ਹੇ। ਉਹ ਗਾਣਾ ਤਾਂ ਤੁਸੀਂ ਸੁਣਿਆ ਹੋਏਗਾ, ਪਰ ਮੈਂ ਤੁਹਾਨੂੰ ਦੱਸਦਾ, ਅੱਜ ਨਿਕਲਿਆ ਹੈ 50 ਲੱਖ ਦਾ ਇਨਾਮ, ਅੱਲਾ ਕਰੇ ਦਿਨ ਨਾ ਚੜ੍ਹੇ। ਕਹਿਣ ਦਾ ਮਤਲਬ ਸਾਰਾ ਦਿਨ ਇਹਨਾਂ ਘਰੇ ਗਾਣਾ ਹੀ ਚੱਲਦਾ ਰਿਹਾ ਅੱਜ। ਉਹ ਕਹਿਣ ਦਾ ਮਤਲਬ ਇੰਨਾ ਖੁਸ਼ੀ ਦਾ ਮਾਹੌਲ ਬਣਿਆ ਹੈ ਤੇ ਇੰਨੀਆਂ ਖੁਸ਼ੀਆਂ ਪਰਮਾਤਮਾ ਨੇ ਦਿੱਤੀਆਂ ਤੇ ਅੱਗੇ ਵੀ ਇਹ ਸਿਲਸਿਲਾ ਚੱਲਦਾ ਰਹਿਣਾ ਜੀ। ਅੱਗੇ ਤੁਸੀਂ ਵੇਖਿਆ ਹੈ, ਰੂਪਚੰਦ ਲਾਟਰੀ ਵਾਲਿਆਂ ਕੋਲੋਂ ਵੱਡੇ ਵੱਡੇ ਇਨਾਮ ਨਿਕਲ ਚੁੱਕੇ ਆ ਜੀ। 5 ਕਰੋੜ, 5 ਕਰੋੜ ਦਾ ਇਨਾਮ ਵੀ ਰੂਪਚੰਦ ਲਾਟਰੀ ਵਾਲੀ ਦੁਕਾਨ ਤੋਂ ਨਿਕਲ ਚੁੱਕਿਆ ਹੈ। ਆਹ 2.5 ਕਰੋੜ ਦੇ ਵਿਜੇਤਾ ਤੇ ਆਹ 1 ਲੱਖ ਵਾਲੇ, ਇਹ ਵੀ ਕੁਦਰਤੀ ਆਏ ਬੈਠੇ ਆ ਜੀ ਸਾਡੇ ਕੋਲ।
ਖੜੇ ਕੌਣ ਹੈਗੇ ਜੀ?
ਇਹਨਾਂ ਦੀ ਕਾਸਟ ਵੀ ਚੌਧਰੀ ਨੇ ਜੀ। ਇਹਨਾਂ ਦੀ ਫੋਟੋ ਆ ਸਾਡੀ ਦੁਕਾਨ ਤੇ ਅੱਗੇ ਵੀ ਲੱਗੀ ਹੈ, ਲੱਖ ਰੁਪਿਆ। ਆਹ ਡਾਕਟਰ ਕਾਲੂ ਰਾਮ ਜੀ, ਇਹ ਪਿੰਡ ਫਰਮਾਂ ਵਾਲੇ ਦੇ ਆ ਜੀ। ਇਹ ਵੀ ਸਾਡੇ ਕੋਲ ਵਿਜੇਤਾ ਬਣ ਚੁੱਕੇ ਆ। ਇਹ ਵੀ ਕੁਦਰਤੀ ਹੁਣੇ ਮੌਕੇ ਤੇ ਆਏ ਆ ਜੀ। ਇਹ ਵੀ ਵਿਜੇਤਾ ਰਹੇ ਆ ਜੀ। ਇਸ ਤੋਂ ਇਲਾਵਾ ਪਤਾ ਨਹੀਂ ਕਿੰਨੇ ਤੁਸੀਂ ਵੀਡੀਓ ਦੇਖਦੇ ਹੋ, ਹਰ ਰੋਜ਼ ਇਨਾਮ, ਹਰ ਰੋਜ਼ ਇਨਾਮ। ਨਵੇਂ ਸਾਲ ਵਾਲੇ ਦਿਨ ਇੱਥੇ ਇਨਾਮ, ਲੋਹੜੀ ਦੇ ਇਨਾਮ, ਮਾਘੀ ਦੇ ਇਨਾਮ, ਕੋਈ ਵੀ ਤਿਉਹਾਰ ਵੀ ਖਾਲੀ ਨਹੀਂ ਜਾਂਦਾ, ਕੋਈ ਦਿਨ ਵੀ ਨਹੀਂ ਜਾਂਦਾ ਗਾ। ਇਹ ਸਭ ਬਾਬਾ ਜੀ ਦੀ ਕਿਰਪਾ ਹੈ ਜੀ, ਉਹਨਾਂ ਦਾ ਆਸ਼ੀਰਵਾਦ ਹੈ ਤੇ ਅਸੀਂ ਫਰਿਆਦ ਕਰਦੇ ਹਾਂ ਵੀ ਏਦਾਂ ਹੀ ਉਹਨਾਂ ਦਾ ਆਸ਼ੀਰਵਾਦ ਬਣਿਆ ਰਹੇ ਤੇ ਲੋਕਾਂ ਨੂੰ ਇਨਾਮ ਆਉਂਦੇ ਰਹਿਣ ਤੇ ਅਸੀਂ ਸੇਵਾ ਕਰਦੇ ਰਹੀਏ। ਆਹ ਦੇਖੋ ਜੀ, ਪਹਿਲਾਂ ਤਾਂ ਲੱਡੂਆਂ ਦਾ ਭੋਗ ਲਾਇਆ ਇਹਨਾਂ ਨਾਲ, ਹੁਣ ਜਿਹੜਾ ਹੈ ਫਾਜ਼ਿਲਕਾ ਦੀ ਮਸ਼ਹੂਰ ਆਈਟਮ ਤੋਸ਼ਾ। ਇਹ ਕਈ ਲੋਕਾਂ ਨੂੰ ਜੀ ਵੀਡੀਓ ਸਮਝ ਨਹੀਂ ਆਉਂਦਾ ਇਹ ਤੋਸ਼ਾ ਕੀ ਬਲਾ ਹੈ।
ਹਾਂ, ਪਤਾ ਹੀ ਨਹੀਂ ਹੁੰਦਾ।
ਕਿਉਂਕਿ ਇਹ ਸਿਰਫ ਸਾਡੇ ਸ਼ਹਿਰ ਤੋਂ ਬਲਾ ਚਾਲੂ ਹੁੰਦੀ ਹੈ, ਕਿਸੇ ਨੂੰ ਪਤਾ ਹੀ ਨਹੀਂ ਜੀ ਕੀ ਹੈ।
ਬਲਾ ਕੀ।
ਇਹ ਸਰ ਮੈਂ ਦੱਸਦਾ ਜੀ, ਇਹ ਖੋਏ ਦੀ ਮਠਿਆਈ ਹੁੰਦੀ ਹੈ, ਖੋਏ ਦੀ। ਪਨੀਰ ਵੀ ਪਾਇਆ ਹੁੰਦਾ ਹੈ, ਪਿਆਰ ਵੀ ਪਾਇਆ ਹੁੰਦਾ ਹੈ, ਨਾਲ ਮਿੱਠਾ ਵੀ ਪਾਇਆ ਹੁੰਦਾ ਹੈ।
ਥੋੜ੍ਹੀ ਚਾਸਨੀ ਹੁੰਦੀ ਜੀ, ਇਹ ਖਾ ਕੇ ਦੱਸਣਗੇ ਸਾਡੇ ਵੀਰ ਗਗਨ ਜੀ। ਘਿਓ ਇਹਨਾਂ 'ਚ ਹੈਗਾ ਹੀ ਹੈ ਜੀ, ਖਾਓ ਗਗਨ ਰਹੋ ਮਗਨ, ਛੋਟੇ ਹੁੰਦੇ ਮਸ਼ਹੂਰੀ ਸੁਣਦੇ ਸੀਗੇ। ਘਿਓ ਇਹਨਾਂ 'ਚ ਭਰਿਆ ਹੀ ਹੋਇਆ ਹੈ, ਇਹਨਾਂ ਨੂੰ ਭਾਵੇਂ ਸੁੱਕਾ ਖਵਾ ਦਈਏ ਤਾਂ ਵੀ ਵਧੀਆ ਲੱਗੂਗਾ ਜੀ। ਆਹ ਬਾਊ ਜੀ ਨੇ ਜੀ ਇਹਨਾਂ ਦੇ, ਇਹਨਾਂ ਦਾ ਵੀ ਮੂੰਹ ਮਿੱਠਾ ਕਰਾਇਆ ਜਾ ਰਿਹਾ ਜੀ। ਆਹ ਵੀ ਸਾਡੇ ਕਸਟਮਰ ਨੇ ਜੀ, ਇਹ T2 ਨੇ, ਇਹਨਾਂ ਦਾ ਨਾਂ ਹੈ T2, ਯਾਨੀ T ਦੀ ਪਾਵਰ 2। ਇਹਨਾਂ ਦਾ ਨਾਂ ਹੈ T ਦੀ ਪਾਵਰ 2, T2।
Gagan, ਬਾਬੂ ਦਾ ਮੂੰਹ।
ਦੇਖੋ ਜੀ, ਧੱਕੇ ਨਾਲ ਹੀ ਖਵਾ ਰਹੇ ਨੇ। ਲੋ ਜੀ, ਆਹ ਸਾਰਿਆਂ ਦੇ ਮੂੰਹ ਮਿੱਠੇ ਹੋ ਰਹੇ ਅੱਜ। ਆਹ ਸਾਡੇ ਡਾਕਟਰ ਸਾਹਿਬ। ਆਹ ਦੁਬਾਰਾ ਰਿਪੀਟ ਹੋ ਰਹੇ ਆ ਜੀ, ਅੱਗੇ ਜੋ ਲੱਖ ਦਾ ਇਨਾਮ ਆਇਆ ਸੀ, ਉਦੋਂ ਖਵਾਇਆ ਸੀਗਾ, ਅੱਜ ਫਿਰ ਮੌਕੇ ਤੇ ਆਏ ਆ ਜੀ।
ਇਹ ਚਾਚੂ ਜੀ।
ਆਹ ਚਾਚੂ ਜੀ ਆਏ ਆ ਜੀ ਗਗਨ ਜੀ ਦੇ, ਇਹਨਾਂ ਦਾ ਵੀ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ।
ਛੋਟੀ ਭੈਣ ਹੈ।
ਇਹ ਛੋਟੀ ਗੁੜੀਆ ਜੀ ਇਹਨਾਂ ਦੀ, ਇਹ ਵੀ ਅੱਜ ਤੋਸ਼ਾ ਖਾ ਰਹੇ ਆ ਜੀ। ਵੈਸੇ ਤਾਂ ਰੋਜ਼ ਹੀ ਇੱਥੇ ਲੱਡੂ, ਬਰਫੀਆਂ, ਗਾਜਰ ਪਾਕ ਸਾਰਾ ਕੁਝ ਚੱਲਦਾ ਹੈ, ਪਰ ਉਹ ਤੁਹਾਡੇ ਆਸ਼ੀਰਵਾਦ ਨਾਲ ਹੀ ਚੱਲਦਾ ਹੈ, ਤੁਹਾਡੇ ਪਿਆਰ ਨਾਲ ਹੀ ਚੱਲਦਾ ਹੈ। ਅਸੀਂ ਦੁਆ ਕਰਦੇ ਹਾਂ ਵੀ ਪ੍ਰਮਾਤਮਾ ਹੁਣ ਫਿਰ ਤੁਹਾਨੂੰ ਅੱਗੇ ਵੱਡੀ ਲਾਟਰੀ ਕੱਢੇ। ਅਸੀਂ ਦੱਸ ਦਈਏ ਵੀ ਇੱਕ ਦੋ ਲਾਟਰੀਆਂ ਜਿਹੜੀਆਂ ਨੇ ਹੋਰ ਆ ਚੁੱਕੀਆਂ।
ਹਾਂਜੀ, ਦੱਸ ਦਿਓ ਜੀ।
ਤੇ ਉਹ ਮੈਂ ਤੁਹਾਨੂੰ ਦੱਸਦਾ ਵੀ ਮੋਟਾ ਮੋਟਾ ਕਿਹੜੀਆਂ ਟਿਕਟਾਂ ਆ ਚੁੱਕੀਆਂ ਜੀ। 10 ਕਰੋੜ ਬਾਰੇ ਦੱਸਿਆ ਸੀਗਾ ਮੈਂ ਤੁਹਾਨੂੰ ਵੀ ਉਹ ਲਾਟਰੀ ਹੁਣ 10 ਮਹੀਨਿਆਂ ਬਾਅਦ ਆਏਗੀ, ਕਿਉਂਕਿ ਉਹ ਰੋਜ਼ ਰੋਜ਼ ਨਹੀਂ ਆਉਂਦੀ ਗੀ, ਕਿਉਂਕਿ ਪ੍ਰਾਈਜ਼ ਵੱਡਾ ਹੁੰਦਾ ਹੈ, ਪੈਸੇ ਇਕੱਠੇ ਕਰਨੇ ਥੋੜ੍ਹੇ ਔਖੇ ਹੁੰਦੇ ਆ। ਹੁਣ ਜਿਹੜੀ ਲਾਟਰੀ ਆਈ ਹੈ ਜੀ, ਮਹਾ ਸ਼ਿਵਰਾਤਰੀ ਬੰਪਰ ਆ ਗਿਆ ਜੀ। ਸ਼ਿਵਰਾਤਰੀ ਬੰਪਰ, ਭੋਲੇ ਬਾਬਾ ਜੀ ਦਾ ਬੰਪਰ ਆ ਗਿਆ ਹੈ। 21/2 ਨੂੰ ਡਰਾ ਹੋਣ ਜਾ ਰਿਹਾ, 21/2 ਨੂੰ। ਇਹਦੇ ਤੁਹਾਨੂੰ ਸੱਦਾ ਦਿੱਤਾ ਜਾ ਰਿਹਾ 3 ਕਰੋੜ ਰੁਪਏ ਦਾ ਵਿਜੇਤਾ ਬਣਨ ਦਾ। ਇਸ ਤੋਂ ਇਲਾਵਾ ਸਾਡੀ ਦੁਕਾਨ ਤੇ ਹੋਲੀ ਬੰਪਰ, ਹੋਲੀ ਦਾ ਰੰਗ ਵੀ ਆ ਚੁੱਕਿਆ ਹੈ। ਉਹ ਜਿਵੇਂ ਕਹਿੰਦੇ ਆ ਨਾ ਜੀ, ਸਾਡੀ ਵਾਰੀ ਰੰਗ ਮੁੱਕਿਆ, ਹੋਲੀ ਗੈਰਾਂ ਨਾਲ ਖੇਡੀ ਤੂੰ ਬਤੇਰੀ, ਤਾਂ ਕਹਿਣ ਦਾ ਮਤਲਬ ਰੂਪਚੰਦ ਲਾਟਰੀ ਵਾਲੀ ਦੁਕਾਨ ਤੋਂ ਕਦੇ ਵੀ ਰੰਗ ਨਹੀਂ ਮੁੱਕਦਾ। ਇੱਥੇ ਰੋਜ਼ ਲੋਕਾਂ ਨੂੰ ਰੰਗ ਲਾਏ ਜਾਂਦੇ ਆ ਤੇ ਰੰਗ ਲਾਉਣ ਵਾਲੀ ਲਾਟਰੀ ਇਹ ਵੀ ਆ ਚੁੱਕੀ ਹੈ, ਹੋਲੀ ਬੰਪਰ। ਇਸ ਤੋਂ ਇਲਾਵਾ ਮੈਂ ਦੱਸਦਾ ਜੀ, ਇੱਕ ਜਿਹੜਾ ਆਇਆ ਵੈਲੈਂਟਾਈਨ ਡੇ ਬੰਪਰ, ਇਹ ਮੇਰੀ ਜ਼ਿੰਦਗੀ 'ਚ ਵੀ ਪਹਿਲੀ ਵਾਰੀ ਆਇਆ ਤੇ ਤੁਸੀਂ ਵੀ ਪਹਿਲੀ ਵਾਰੀ ਪਾਓਗੇ ਜੀ। ਬੰਪਰ ਤਾਂ ਕਈ ਸੁਣੇ ਹੋਣਗੇ, ਪਰ ਵੈਲੈਂਟਾਈਨ ਡੇ, ਪਰ ਇਹਦੀ ਖਾਸੀਅਤ ਕੀ ਹੈ ਜੀ? ਇਹਦੇ ਚਾਰ ਹੀ ਨੰਬਰ ਹੈ ਜੀ ਟਿਕਟ ਦੇ। ਆਮ ਲਾਟਰੀਆਂ ਹੁੰਦੀਆਂ ਜੀ, ਉਹਨਾਂ ਦੇ ਛੇ ਨੰਬਰ ਹੁੰਦੇ ਆ, ਇਹਦੇ ਚਾਰ ਹੀ ਨੰਬਰ ਹੈ। ਤੇ 20,000 ਬੰਦਾ ਹੀ ਇਹਨੂੰ ਪਾ ਸਕਦਾ ਹੈ, 20,000 ਤੋਂ ਉੱਤੇ ਬੰਦਾ ਲਾਟਰੀ ਨਹੀਂ ਪਾ ਸਕਦਾ ਗਾ। 20,000 ਬੰਦਿਆਂ ਕਰੋੜਪਤੀ ਬਣਾਇਆ ਜਾਏਗਾ ਜੀ, ਕਰੋੜਪਤੀ।
ਇਹ ਨਿਕਲਣੀ ਕਦੋਂ ਹੈ?
ਇਹ ਸਰ ਖੁੱਲਣ ਜਾ ਰਹੀ ਹੈ 14 ਤਰੀਕ, ਵੈਲੈਂਟਾਈਨ ਡੇ। ਅੱਛਾ। ਸਰ ਭੁੱਲਦਾ ਹੀ ਨਹੀਂ ਕਿਸੇ ਨੂੰ ਇਹ ਤਾਂ। ਪੁਰਾਣੇ ਬਜ਼ੁਰਗ ਨੇ, ਉਹਨਾਂ ਨੂੰ ਤਾਂ ਸ਼ਾਇਦ ਨਾ ਪਤਾ ਹੋਵੇ, ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਤਾਂ ਸਾਰਾ ਹੀ ਪਤਾ ਹੈ ਜੀ। ਇਸ ਤੋਂ ਇਲਾਵਾ ਆ ਗਿਆ ਜੀ 1.5 ਕਰੋੜ, 1.5 ਕਰੋੜ ਰੁਪਇਆ ਵੀ ਆ ਗਿਆ ਹੈ, 200 ਰੁਪਏ 'ਚ ਹੈ। ਇਹਨਾਂ ਦਾ ਕੋਈ AB ਨਹੀਂ ਹੁੰਦਾ ਗਾ, ਇਹ ਤੁਸੀਂ ਇੱਕ ਟਿਕਟ ਵੀ ਪਾ ਸਕਦੇ ਹੋ ਜਿੰਨੀ ਤੁਹਾਡੀ ਪੋਕਟ ਅਲਾਉ ਕਰਦੀ ਹੈ। ਹੁਣ ਸਾਡੀ ਦੁਕਾਨ ਤੇ ਕਿੰਨੇ ਕਰੋੜ ਆ ਚੁੱਕੇ ਆ ਮੈਂ ਦੱਸਦਾ। 3 ਕਰੋੜ, 1 ਤੇ 3, 6 ਤੇ 1, 7, 8.5 ਕਰੋੜ ਰੁਪਇਆ ਆ ਚੁੱਕਿਆ ਜੀ, 8.5 ਕਰੋੜ।
ਇਹ ਤੁਹਾਡੇ ਜੀ ਵੰਡਿਆ ਜਾਣਾ ਜੀ। ਜਿਵੇਂ ਤੁਸੀਂ ਦੇਖ ਰਹੇ ਹੋ, ਕਿਸੇ ਦੇ ਹਿੱਸੇ ਅੱਧਾ ਕਰੋੜ, ਕਿਸੇ ਦੇ 2.5 ਕਰੋੜ, ਕਿਸੇ ਦੇ 50 ਲੱਖ। ਇਸ ਤੋਂ ਪਹਿਲਾਂ ਵੀ ਜਿਹੜਾ ਤੁਸੀਂ ਵੇਖਿਆ ਸੀਗਾ, ਵਿਸਾਖੀ ਬੰਪਰ ਤੇ ਵੀ ਆਪਣੇ ਕੋਲ 20 ਲੱਖ ਰੁਪਏ ਦਾ ਇਨਾਮ ਜਿਹੜਾ ਕਿ ਨਵੀਂ ਆਬਾਦੀ ਨਿਕਲਿਆ ਸੀਗਾ, 15 ਲੱਖ ਰੁਪਏ ਦਾ ਇਨਾਮ ਰਾਧਾਸਵਾਮੀ ਕਲੋਨੀ, ਜਿਹੜੇ ਕਿ ਅਸੀਂ ਬਾਰਿਸ਼ ਦੇ ਵਿੱਚ ਉਹਨਾਂ ਘਰੇ ਪੈਸੇ ਦੇ ਕੇ ਆਏ ਸੀਗੇ। ਅੱਜ ਵੀ ਜਿਹੜੀ ਖੁਸ਼ਖਬਰੀ ਲੈ ਕੇ ਗਏ ਆ ਨਾ, ਘਰ ਦੇ ਵਿੱਚ ਬਹੁਤ ਜ਼ਿਆਦਾ ਧੁੰਦ ਸੀਗੀ, ਉਹ ਸਾਨੂੰ ਹੀ ਪਤਾ ਹੀ ਕਿਵੇਂ ਗੱਡੀ ਚਲਾ ਕੇ ਗਏ ਆ, ਪਰ ਅਸੀਂ ਕਿਸੇ ਬੰਦੇ ਨੂੰ ਛੱਡਦੇ ਨਹੀਂ, ਯਾਨੀ ਕਿ ਜਿਹਨੂੰ ਵਿਜੇਤਾ ਬਣਿਆ ਤਾਂ ਉਹਨੂੰ ਲੱਭ ਕੇ ਉਹਦੇ ਘਰੇ ਜਾ ਕੇ ਪੈਸੇ ਦੇ ਕੇ ਆਉਂਦੇ ਆ ਸਰ, ਲੱਭ ਲੱਭ ਕੇ ਪੈਸੇ ਦਿੰਦੇ ਆ ਜੀ। ਤੁਸੀਂ ਦੇਖਿਆ ਸੀਗਾ ਇਸ ਤੋਂ ਪਹਿਲੇ ਪਾਲਾ ਰਾਮ ਜੀ, ਜਿਨ੍ਹਾਂ ਦੇ ਭਾਈ ਸਾਹਿਬ ਐਕਸਪਾਇਰ ਹੋਏ ਸੀਗੇ, ਅਸੀਂ ਇਹਨਾਂ ਨੂੰ ਵੀ ਬੜੀ ਮੁਸ਼ਕਲ ਲੱਭਿਆ ਸੀਗਾ, 3-4 ਦਿਨ ਲਾਤੇ ਸੀਗੇ, ਪਰ ਇਹਨਾਂ ਦਾ ਨੁਕਸਾਨ ਨਹੀਂ ਹੋਣ ਦਿੱਤਾ ਸੀਗਾ। 2.5 ਕਰੋੜ ਰੁਪਇਆ ਲੱਭ ਕੇ ਦਿੱਤਾ ਸੀ ਇਹਨਾਂ ਨੂੰ, 2.5 ਕਰੋੜ। ਤੇ ਹੁਣ ਫਿਰ ਤੁਹਾਨੂੰ ਸੱਦਾ ਹੈ, ਅੱਗੇ ਤੁਹਾਡੇ ਤੇ ਜਿਹੜਾ ਆ ਚੁੱਕਿਆ ਹੈ 8.5 ਕਰੋੜ ਰੁਪਇਆ, ਤੇ ਤੁਸੀਂ ਆ ਕੇ ਟਿਕਟ ਖਰੀਦਣੀ ਹੈ ਤੇ ਵਿਜੇਤਾ ਬਣਨਾ ਹੈ। ਇਸ ਤੋਂ ਇਲਾਵਾ ਜਿਹੜੀਆਂ ਛੋਟੀਆਂ ਲਾਟਰੀਆਂ ਸਾਡੇ ਕੋਲ ਹੁੰਦੀਆਂ, ਮੈਂ ਦੱਸਦਾ, ਡੇਲੀ ਲਾਟਰੀਆਂ ਜਿਹਦੇ ਰੋਜ਼ ਤੁਸੀਂ ਦੇਖਦੇ ਹੋ, ਅੱਜ ਕੌਣ ਵਿਜੇਤਾ ਬਣ ਗਿਆ, ਅੱਜ ਕੌਣ ਵਿਜੇਤਾ ਬਣ ਗਿਆ ਸਰ। ਉਹ ਆਹ ਲਾਟਰੀਆਂ ਸਾਡੇ ਕੋਲ, ਇਹ ਵੀ ਦਿਨ ਦੇ ਤਿੰਨ ਟਾਈਮ ਖੁੱਲਦੀਆਂ, 1 ਵਜੇ, 6 ਵਜੇ, 8 ਵਜੇ, ਯਾਨੀ ਕਿ ਤਿੰਨ ਵਾਰੀ ਕਰੋੜਪਤੀ ਬਣਨ ਦਾ ਸੱਦਾ ਇਹਦੇ 'ਚ ਵੀ ਦਿੱਤਾ ਜਾਂਦਾ ਹੈ। ਇਹ ਵੀ ਤੁਸੀਂ ਆ ਕੇ ਟਿਕਟ ਜ਼ਰੂਰ ਖਰੀਦਣੀ ਹੈ ਜੀ ਤੇ ਲੱਖਪਤੀ ਕਰੋੜਪਤੀ ਬਣਨਾ ਹੈ ਜੀ। ਤੇ ਤੁਸੀਂ ਇੱਕ ਵਾਰੀ ਫਿਰ ਮੈਂ ਪਤਾ ਦੱਸਦਾ, ਰੂਪ ਲੋਟਰੀ, ਮੈਰੀਅਰ ਬਾਜ਼ਾਰ, ਫਾਜ਼ਿਲਕਾ। ਸਾਡਾ ਪਤਾ ਹੈ ਜੀ, ਰੂਪ ਲੋਟਰੀ, ਮੈਰੀਅਰ ਬਾਜ਼ਾਰ, ਫਾਜ਼ਿਲਕਾ। ਸਾਡਾ ਮੋਬਾਈਲ ਨੰਬਰ ਹੈ ਜੀ 9217999910। ਸੈਕਿੰਡ ਨੰਬਰ ਹੈ ਜੀ 62846 99813। ਥਰਡ ਨੰਬਰ ਹੈ ਜੀ 94173 22161। ਆ ਚਾਚਾ ਜੀ ਨੇ ਜੀ, ਇਹਨਾਂ ਨਾਲ ਵੀ ਮਿਲੋ ਜੀ।
ਭਤੀਜੇ ਨੂੰ।
ਮੈਨੂੰ ਬਹੁਤ ਖੁਸ਼ੀ ਹੋਈ ਹੈ ਜੀ, ਮੇਰੇ ਭਤੀਜੇ ਨੂੰ ਲਾਟਰੀ ਨਿਕਲੀ ਹੈ ਜੀ। ਸਾਨੂੰ ਇਹੀ ਉਮੀਦ ਹੈਗੀ ਹੈ ਜੀ ਵੀ ਇਹਨਾਂ ਜੋ ਪੈਸੇ ਮੇਰੇ ਭਤੀਜੇ ਨੂੰ ਮਿਲਣਗੇ, ਉਹਨਾਂ ਦਾ ਸਹੀ ਉਪਯੋਗ ਮੇਰੇ ਵੱਡੇ ਬ੍ਰਦਰ ਸਾਹਿਬ ਕਰਨਗੇ, ਕਿਉਂਕਿ ਗੁੜੀਆ ਵੀ ਹੈ ਜੀ, ਦੋਨਾਂ ਬੱਚਿਆਂ ਦੀ ਸ਼ਾਦੀ ਵੀ ਅਸੀਂ ਵਧੀਆ ਧੂਮਧਾਮ ਨਾਲ ਕਰਾਂਗੇ ਜੀ। ਬਹੁਤ ਖੁਸ਼ੀ ਹੈ ਜੀ।
ਜਦੋਂ ਇਨਾਮ ਨਿਕਲਿਆ, ਕੀ ਰਿਐਕਸ਼ਨ ਸੀ ਤੁਹਾਡਾ?
ਬਹੁਤ ਖੁਸ਼ੀ ਹੋਈ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ ਸਾਨੂੰ।
ਅੱਛਾ, ਤੇ ਹੁਣ ਕੀ ਇੰਨੇ ਪੈਸੇ ਦਾ ਕੀ ਕਰੋਗੇ?
ਇਹਨਾਂ ਪੈਸੇ 'ਚ ਦੋ ਮੇਰੇ ਵੱਡੇ ਭਾਈ ਸਾਹਿਬ, ਦੋਨੋਂ ਬੱਚਿਆਂ ਦੀ ਸ਼ਾਦੀ ਕਰਨੀਆਂ ਨੇ ਜੀ।
ਅੱਛਾ ਜੀ।
ਗੁੱਡੀਆ ਵੀ ਹੈਗੀ ਹੈ ਜੀ, ਬਰਾਬਰ ਨੇ ਜੀ ਦੋਨੋਂ ਬੱਚੇ।
ਅੱਛਾ।
ਦੋਨੋਂ ਬੱਚਿਆਂ ਦੇ ਵਧੀਆ ਧੂਮਧਾਮ ਨਾਲ ਅਸੀਂ ਸ਼ਾਦੀਆਂ ਕਰਾਂਗੇ।
ਤੇ ਕੰਮ ਕੀ ਕਰਦੇ ਆ ਵੀਰਾ ਜੀ ਜੋ?
ਮੇਰੇ ਵੱਡੇ ਬ੍ਰਦਰ ਨੇ ਜੀ ਫਾਜ਼ਿਲਕਾ ਕੋਰਟ ਦੇ ਵਿੱਚ ਵਸੀਕਾ ਨਵੀਸ ਨੇ ਜੀ, ਜੋ ਰਜਿਸਟਰੀਆਂ ਵਗੈਰਾ ਲਿਖਦੇ ਨੇ ਜੀ। ਅੱਛਾ। ਉਹ ਵੀ, ਹਾਂਜੀ, ਵੱਡੇ ਬ੍ਰਦਰ ਇਹ ਕੰਮ ਕਰਦੇ ਨੇ। ਭਤੀਜੇ ਸਾਹਿਬ ਨੇ ਜੋ ETT ਕੀਤੀ ਹੋਈ ਹੈ, ਨਾਲ ਡਿਪਲੋਮਾ ਇਲੈਕਟ੍ਰੀਸ਼ੀਅਨ ਦਾ ਕਰ ਰਹੇ ਨੇ ਜੀ।
ਅੱਛਾ।
ਹਾਂਜੀ।
ਠੀਕ, ਬਹੁਤ ਬਹੁਤ ਮੁਬਾਰਕਾਂ।
ਸਰ, ਤੁਸੀਂ